ਅੱਜ ਅਸੀਂ ਭਰਪੂਰ ਗਾਰਡਨ ਰੋਡ ਦਾ ਉਦਘਾਟਨ ਕਰ ਰਹੇ ਹਾਂ, ਕਿਉਂਕਿ ਮੌਸਮ ਦੀ ਨਜ਼ਾਕਤ ਨੂੰ ਦੇਖਦੇ ਹੋਏ 2 ਮਹੀਨੇ ਦਾ ਕਾਰਪੋਰੇਸ਼ਨ ਕੰਮ ਨਹੀਂ ਕਰ ਸਕੀ। ਅਸੀਂ ਇਸ ਕਰਕੇ ਹੁਣ ਪਹਿਲ ਦੇ ਆਧਾਰ ਤੇ ਸ਼ਹਿਰ ਦੀਆਂ ਜਿੰਨੀਆਂ ਵੀ ਸੜਕਾਂ, ਹੁਣ ਮੈਂ ਸਵੇਰੇ ਆਪਣਾ ਥਾਪਰ ਕਾਲਜ ਦੇ ਕੋਲ ਵੀ ਉਦਘਾਟਨ ਕਰਕੇ ਆਇਆ, ਉਹ 80 ਲੱਖ ਦਾ ਸੜਕ ਦਾ ਉਦਘਾਟਨ ਸੀਗਾ, ਉਹਦਾ ਵੀ ਕਰਕੇ ਆਇਆ। ਬਾਕੀ ਵੀ ਜਿਹੜੇ ਕੰਮ ਹੈਗੇ ਪਹਿਲ ਦੇ ਆਧਾਰ ਤੇ ਹੋਣਗੇ। 2 ਮਹੀਨੇ ਦੇ ਵਿੱਚ ਪਟਿਆਲੇ ਦੀ ਨੁਹਾਰ ਬਦਲ ਦਾਂਗੇ, ਮਗਰ ਟਾਈਮ ਚਾਹੀਦਾ ਸੀਗਾ, ਇਸ ਕਰਕੇ ਟਾਈਮ ਕਰਕੇ ਦੇਰੀ ਜ਼ਰੂਰ ਹੋ ਗਈ ਹੈ, ਮਗਰ ਨੀਤ ਔਰ ਨੀਅਤ ਆਮ ਆਦਮੀ ਪਾਰਟੀ ਦੀ ਬਿਲਕੁਲ ਸਾਫ਼ ਹੈ।
ਬਹੁਤ ਬੁਰਾ ਹਾਲ ਹੈ, ਪਰਿਵਾਰ ਨਾਲ ਗੱਲ ਕਰਦੇ ਉੱਥੇ ਬੱਚਿਆਂ ਨੂੰ ਸਕੂਲ ਜਾਣ 'ਚ ਦਿੱਕਤ ਹੈ, ਲੋਕ ਕਹਿੰਦੇ ਅਸੀਂ ਘਰ ਵੇਚਣ ਨੂੰ ਮਜਬੂਰ ਹਾਂ।
ਦੇਖੋ, ਐਸਾ ਹੈ, ਸੀਵਰੇਜ ਲਾਈਨਾਂ ਜਿਹੜੀਆਂ ਹੈਗੀਆਂ ਪੁਰਾਣੀਆਂ ਪਈਆਂ ਵੀ ਹੈਗੀਆਂ, ਅਸੀਂ ਉਹ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਉਹ ਪੁਰਾਣੀਆਂ ਕੱਢ ਕੇ ਨਵੀਆਂ ਸੀਵਰੇਜ ਲਾਈਨਾਂ ਪਾਈਆਂ ਜਾਣ, ਕਿਉਂਕਿ ਕਪੈਸਿਟੀ ਸੀਗੀ ਘੱਟ ਉਹਨਾਂ ਦੀ, ਇਸ ਕਰਕੇ ਪਾਣੀ ਓਵਰਫਲੋ ਕਰ ਦਿੰਦਾ। ਉਹ ਵੀ ਸਾਡੇ ਧਿਆਨ ਦੇ ਵਿੱਚ ਹੈ, ਉਹਨੂੰ ਵੀ ਅਸੀਂ ਪਹਿਲ ਦੇ ਆਧਾਰ ਤੇ ਹੱਲ ਵੀ ਕਰ ਰਹੇ ਹਾਂ ਔਰ ਕੋਸ਼ਿਸ਼ ਕਰ ਰਹੇ ਹਾਂ ਪੂਰਾ ਕਿ ਕਿਉਂਕਿ ਸ਼ਹਿਰ ਸਾਡਾ ਆਪਣਾ ਹੈ, ਅਸੀਂ ਇਸ ਕਰਕੇ ਇਹਨੂੰ ਵਧੀਆ ਤਰੀਕੇ ਨਾਲ ਬਣਾਉਣਾ ਹੈਗਾ ਔਰ ਤੁਹਾਡਾ ਸਹਿਯੋਗ ਵੀ ਚਾਹੀਦਾ ਹੈ। ਜਿਵੇਂ ਵੀ ਸਾਡੇ ਕੋਲ ਕੋਈ ਵੀ ਕੰਪਲੇਨ ਆਉਂਦੀ ਹੈ, ਅਸੀਂ ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ।
ਤੁਹਾਡੇ ਤੋਂ ਤੇ ਆਮ ਆਦਮੀ ਪਾਰਟੀ ਤੋਂ ਲੋਕਾਂ ਨੂੰ ਬੜੀ ਦਿੱਕਤ ਹੈ, ਪਰ ਲੇਟ ਹੋਇਆ
ਦੇਖੋ, ਐਸਾ ਹੈ ਵੀ 8 ਮਹੀਨੇ ਹੋਏ ਹੈ ਕਾਰਪੋਰੇਸ਼ਨ ਬਣੀ ਨੂੰ। ਪਹਿਲਾਂ ਜਿਹੜਾ ਕੰਮ ਸੀਗਾ ਸਲੋ ਸੀਗਾ। ਅਸੀਂ ਆਉਣ ਤੋਂ ਬਾਅਦ MLA ਸਾਹਿਬ ਦੇ ਨਾਲ ਰਲ ਕੇ, ਮੰਤਰੀ ਸਾਹਿਬ ਵੀ ਸਾਡੇ ਪਟਿਆਲਾ ਦੇ ਹੈ, ਅਸੀਂ ਰਲ ਕੇ ਫੰਡ ਵੀ ਲੈ ਰਹੇ ਹਾਂ ਔਰ ਕੰਮ ਵੀ ਕਰ ਰਹੇ ਹਾਂ। Thank you.
ਬੜਾ ਬੁਰਾ ਹਾਲ ਸੀ ਪਟਿਆਲੇ ਦੀ ਸੜਕਾਂ ਦਾ, ਅੱਜ ਤੁਸੀਂ ਉਦਘਾਟਨ ਕਰਨ ਆਏ ਹੋ, ਸ਼ੁਰੂਆਤ ਕਰ ਰਹੇ ਹੋ, ਕੀ ਕਹਿਣਾ?
ਸਰ ਦੇਖੋ, ਬੁਰਾ ਹਾਲ ਜਿਹੜਾ ਸੀ ਉਹ ਇੱਕ ਅਸੀਂ ਕਾਸਟ ਜਿਹੜੀ ਪੇ ਕਰਦੇ ਹਾਂ ਡਿਵੈਲਪਮੈਂਟ ਦੀ, ਕੋਲੈਟਰਲਸ ਹਮੇਸ਼ਾ ਹੁੰਦੇ ਨੇ। ਅਸੀਂ ਜਿਹੜਾ ਇਹ ਤਾਂ ਨਹੀਂ ਵੀ ਸੜਕਾਂ ਪੱਟ ਪੱਟ ਕੇ ਛੱਡਤੀਆਂ, ਕੰਸੋਲੀਡੇਸ਼ਨ ਲਈ ਵੇਟ ਕਰ ਰਹੇ ਸੀ, ਕੰਪੈਕਸ਼ਨ ਦੀ ਵੇਟ ਹੁੰਦੀ ਹੈ, ਟੈਕਨੀਕਲ ਗੱਲਾਂ ਨੇ, ਲੰਬਾ ਪ੍ਰੋਜੈਕਟ ਹੈ। ਪਰ ਜਦੋਂ ਹੁਣ ਸਮਾਂ ਖੁੱਲ੍ਹਿਆ, ਮੌਸਮ ਖੁੱਲ੍ਹ ਗਿਆ, ਸਾਨੂੰ ਟਾਈਮ ਮਿਲ ਗਿਆ, ਹੁਣ ਅਸੀਂ ਇਸ ਅਪੋਰਚੁਨਿਟੀ ਨੂੰ, we have grabbed opportunity with both our hands. ਅਸੀਂ 800 ਫੀਟ ਦਾ ਜਿਹੜਾ ਇਹ ਭਰਪੂਰ ਗਾਰਡਨ ਦਾ ਜਿਹੜਾ ਬੜਾ ਪੌਸ਼ ਇਲਾਕਾ ਹੈ, ਤੁਹਾਨੂੰ ਪਤਾ ਵੀ ਨਫੀਸ ਲੋਕ ਰਹਿੰਦੇ ਨੇ, ਐਜੂਕੇਟਿਡ ਕਲਾਸ ਇੱਥੇ ਰਹਿੰਦੀ ਹੈ, ਉਹਨਾਂ ਦੀਆਂ ਜਿਹੜੀਆਂ ਨੇ ਹੁਣ ਇਹ ਸੜਕਾਂ ਜਿਹੜੀਆਂ ਅੱਜ ਐਂਡ ਟੂ ਐਂਡ ਜਿਹੜੀਆਂ ਸੜਕ ਬਣ ਜਾ ਰਹੀ ਹੈ ਤੇ 15 ਲੱਖ ਰੁਪਇਆ ਅਸੀਂ ਜਿੱਥੇ ਇਸ ਰੋਡ ਤੇ ਲਗਾਵਾਂਗੇ, ਉਸ ਤੋਂ ਇਲਾਵਾ ਮੇਅਰ ਸਾਹਿਬ ਦੀ ਕਿਰਪਾ ਨਾਲ 5 ਲੱਖ ਰੁਪਇਆ ਅਸੀਂ ਇੱਥੇ ਪਾਰਕ ਦੀ ਡਿਵੈਲਪਮੈਂਟ ਵਾਸਤੇ ਵੀ ਦੇ ਰਹੇ ਹਾਂ ਜੀ। ਸੋ ਸਾਨੂੰ ਵੀ ਖੁਸ਼ੀ ਹੈ ਇਸ ਗੱਲ ਦੀ ਕਿ ਦੇਰੀ ਜ਼ਰੂਰ ਹੋਈ ਹੈ, ਸਾਨੂੰ ਖੇਦ ਵੀ ਬਹੁਤ ਹੈ, ਬਟ ਮਜਬੂਰੀਆਂ ਸੀਗੀਆਂ। ਦੇਖੋ, ਡਿਵੈਲਪਮੈਂਟ ਪ੍ਰੋਜੈਕਟ 500 ਕਰੋੜ ਦਾ ਪ੍ਰੋਜੈਕਟ ਹੋਵੇ, ਕੰਪਲੀਸ਼ਨ ਲਈ ਟਾਈਮ ਲੱਗਦਾ ਹੈ ਤੇ ਅੱਜ ਜਿਹੜਾ ਹੈ ਉਹ ਜਿੱਥੇ 300 ਦੇ ਵਿੱਚੋਂ 250 ਦੇ ਕਰੀਬ ਪਾਈਪਲਾਈਨ ਵਿਛ ਚੁੱਕੀ ਹੈ, ਉਸ ਦੇ ਨਾਲ ਨਾਲ ਹੁਣ ਅਸੀਂ ਜਿਹੜਾ ਰੋਡਸ ਦਾ ਵੀ ਕੰਮ ਜਿਹੜਾ ਸ਼ੁਰੂ ਕਰ ਦਿੱਤਾ ਸ਼ਹਿਰ ਵਿੱਚ।
ਸਰ, ਸਾਹਮਣੇ ਸਾਬਕਾ ਮੁੱਖ ਮੰਤਰੀ ਦਾ ਘਰ ਹੈ, ਉਹਨਾਂ ਦੇ ਪਿੱਛੇ ਜਿਹੜੀ ਸੜਕ ਆ ਉਹ ਵੀ ਬਣਵਾ ਦਿਓ ਕਹਿੰਦੇ ਆ।
ਬਣ ਜਾਏਗੀ, ਕਿਉਂ ਨਹੀਂ ਬਣੇਗੀ ਸਰ, ਸਾਡੇ ਸਤਿਕਾਰਯੋਗ ਨੇ।
ਉਹਨਾਂ ਨੂੰ ਸੱਦਾ ਪੱਤਰ ਦਿੱਤਾ ਸੀ ਜੀ ਵੈਸੇ ਤੁਸੀਂ ਵਿਰੋਧੀ ਧਿਰ ਦੇ ਬੇਸ਼ੱਕ ਉਹ ਇੱਥੇ ਰਹਿੰਦੇ ਹੀ ਨਹੀਂ।
ਜੋਸ਼ੀ ਸਾਹਿਬ, ਤੁਸੀਂ ਮਸਖਰੀਆਂ ਨਾ ਕਰਿਆ ਕਰੋ।